ਸਿੱਖ ਵਿਚਾਰ ਸੰਮੇਲਨ ਪਟਿਆਲਾ ਵਿਖੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਕਾਲੀ ਲੀਡਰਸ਼ਿਪ ਨੇ 2020 ਅਤੇ ਫਿਰ 2022 ਵਿੱਚ ਉਹਨਾਂ ਤੱਕ ਪਹੁੰਚ ਕੀਤੀ। ਉਹਨਾਂ ਇਹ ਵੀ ਕਿਹਾ ਕਿ ਮੈਂ ਕਿਹਾ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਮਣੇ ਤੁਸੀਂ ਪੇਸ਼ ਹੋਣਾ ਹੈ ਤਾਂ ਅਹੁਦੇ ਤਿਆਗ ਕੇ ਜਾਓ, ਜਿਸ ਤੇ ਰਾਜ਼ੀ ਨਹੀਂ ਹੋਏ। ਉਹਨਾਂ ਇਹ ਵੀ ਕਿਹਾ ਕਿ ਅਸੀਂ ਪੰਥਕ ਰਾਜਨੀਤੀ ਦਾ ਨੁਕਸਾਨ ਕਰਨ ਲਈ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਸਗੋਂ ਬਚਾਉਣ ਲਈ ਹੁਕਮਨਾਮਾ ਜਾਰੀ ਕੀਤਾ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਉਹ ਹਨ ਜੋ ਅਕਾਲ ਨੂੰ ਸਮਝਦੇ ਹੋਣ। ਇੱਕ ਧੜੇ ਨੇ ਬਦਲਾ ਲਊ ਭਾਵਨਾ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਹੀ ਇੱਕ ਧੜੇ ਨੇ ਜਥੇਦਾਰਾਂ ਵਿਰੁੱਧ ਬੋਲ ਕੇ ਗਲਤ ਪਿਰਤ ਪਾਈ ਅਤੇ ਤਿਆਗ ਦੀ ਭਾਵਨਾ ਹੀ ਨਹੀਂ ਦਿਖਾਈ। ਇਸ ਧੜੇ ਦੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਹੈ। ਉਹਨਾਂ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਅੱਜ ਕਾਫਲੇ ਬੰਨ੍ਹ ਕੇ ਤੁਰਾਂਗੇ ਤਾਂ ਹੀ ਪੰਥਕ ਸੰਸਥਾਵਾਂ ਨੂੰ ਬਚਾ ਸਕਾਂਗੇ। ਸਿੱਖ ਰਾਜਨੀਤੀ ਨੂੰ ਬਚਾਉਣ ਲਈ ਇੱਕ ਧੜੇ ਦੇ 10 ਬੰਦਿਆਂ ਨੂੰ ਘਰੇ ਬਿਠਾਉਣਾ ਪਵੇਗਾ। ਉਹਨਾਂ ਕਿਹਾ ਕਿ ਸਿੱਖ ਰਾਜਨੀਤੀ ਹਮੇਸ਼ਾ ਸਰਬੱਤ ਦੇ ਭਲੇ ਦੀ ਹੀ ਗੱਲ ਕਰਦੀ ਹੈ। ਸਿੱਖ ਵਿਚਾਰ ਸੰਮੇਲਨ ਪਟਿਆਲਾ ਵਿਖੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਕਾਲੀ ਲੀਡਰਸ਼ਿਪ ਨੇ 2020 ਅਤੇ ਫਿਰ 2022 ਵਿੱਚ ਉਹਨਾਂ ਤੱਕ ਪਹੁੰਚ ਕੀਤੀ। ਉਹਨਾਂ ਇਹ ਵੀ ਕਿਹਾ ਕਿ ਮੈਂ ਕਿਹਾ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਮਣੇ ਤੁਸੀਂ ਪੇਸ਼ ਹੋਣਾ ਹੈ ਤਾਂ ਅਹੁਦੇ ਤਿਆਗ ਕੇ ਜਾਓ, ਜਿਸ ਤੇ ਰਾਜ਼ੀ ਨਹੀਂ ਹੋਏ। ਉਹਨਾਂ ਇਹ ਵੀ ਕਿਹਾ ਕਿ ਅਸੀਂ ਪੰਥਕ ਰਾਜਨੀਤੀ ਦਾ ਨੁਕਸਾਨ ਕਰਨ ਲਈ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਸਗੋਂ ਬਚਾਉਣ ਲਈ ਹੁਕਮਨਾਮਾ ਜਾਰੀ ਕੀਤਾ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਉਹ ਹਨ ਜੋ ਅਕਾਲ ਨੂੰ ਸਮਝਦੇ ਹੋਣ। ਇੱਕ ਧੜੇ ਨੇ ਬਦਲਾ ਲਊ ਭਾਵਨਾ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਹੀ ਇੱਕ ਧੜੇ ਨੇ ਜਥੇਦਾਰਾਂ ਵਿਰੁੱਧ ਬੋਲ ਕੇ ਗਲਤ ਪਿਰਤ ਪਾਈ ਅਤੇ ਤਿਆਗ ਦੀ ਭਾਵਨਾ ਹੀ ਨਹੀਂ ਦਿਖਾਈ। ਇਸ ਧੜੇ ਦੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਹੈ। ਉਹਨਾਂ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਅੱਜ ਕਾਫਲੇ ਬੰਨ੍ਹ ਕੇ ਤੁਰਾਂਗੇ ਤਾਂ ਹੀ ਪੰਥਕ ਸੰਸਥਾਵਾਂ ਨੂੰ ਬਚਾ ਸਕਾਂਗੇ। ਸਿੱਖ ਰਾਜਨੀਤੀ ਨੂੰ ਬਚਾਉਣ ਲਈ ਇੱਕ ਧੜੇ ਦੇ 10 ਬੰਦਿਆਂ ਨੂੰ ਘਰੇ ਬਿਠਾਉਣਾ ਪਵੇਗਾ। ਉਹਨਾਂ ਕਿਹਾ ਕਿ ਸਿੱਖ ਰਾਜਨੀਤੀ ਹਮੇਸ਼ਾ ਸਰਬੱਤ ਦੇ ਭਲੇ ਦੀ ਹੀ ਗੱਲ ਕਰਦੀ ਹੈ। ਸਿੱਖ ਵਿਚਾਰ ਸੰਮੇਲਨ ਪਟਿਆਲਾ ਵਿਖੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਕਾਲੀ ਲੀਡਰਸ਼ਿਪ ਨੇ 2020 ਅਤੇ ਫਿਰ 2022 ਵਿੱਚ ਉਹਨਾਂ ਤੱਕ ਪਹੁੰਚ ਕੀਤੀ। ਉਹਨਾਂ ਇਹ ਵੀ ਕਿਹਾ ਕਿ ਮੈਂ ਕਿਹਾ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਮਣੇ ਤੁਸੀਂ ਪੇਸ਼ ਹੋਣਾ ਹੈ ਤਾਂ ਅਹੁਦੇ ਤਿਆਗ ਕੇ ਜਾਓ, ਜਿਸ ਤੇ ਰਾਜ਼ੀ ਨਹੀਂ ਹੋਏ। ਉਹਨਾਂ ਇਹ ਵੀ ਕਿਹਾ ਕਿ ਅਸੀਂ ਪੰਥਕ ਰਾਜਨੀਤੀ ਦਾ ਨੁਕਸਾਨ ਕਰਨ ਲਈ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਸਗੋਂ ਬਚਾਉਣ ਲਈ ਹੁਕਮਨਾਮਾ ਜਾਰੀ ਕੀਤਾ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਉਹ ਹਨ ਜੋ ਅਕਾਲ ਨੂੰ ਸਮਝਦੇ ਹੋਣ। ਇੱਕ ਧੜੇ ਨੇ ਬਦਲਾ ਲਊ ਭਾਵਨਾ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਹੀ ਇੱਕ ਧੜੇ ਨੇ ਜਥੇਦਾਰਾਂ ਵਿਰੁੱਧ ਬੋਲ ਕੇ ਗਲਤ ਪਿਰਤ ਪਾਈ ਅਤੇ ਤਿਆਗ ਦੀ ਭਾਵਨਾ ਹੀ ਨਹੀਂ ਦਿਖਾਈ। ਇਸ ਧੜੇ ਦੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਹੈ। ਉਹਨਾਂ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਅੱਜ ਕਾਫਲੇ ਬੰਨ੍ਹ ਕੇ ਤੁਰਾਂਗੇ ਤਾਂ ਹੀ ਪੰਥਕ ਸੰਸਥਾਵਾਂ ਨੂੰ ਬਚਾ ਸਕਾਂਗੇ। ਸਿੱਖ ਰਾਜਨੀਤੀ ਨੂੰ ਬਚਾਉਣ ਲਈ ਇੱਕ ਧੜੇ ਦੇ 10 ਬੰਦਿਆਂ ਨੂੰ ਘਰੇ ਬਿਠਾਉਣਾ ਪਵੇਗਾ। ਉਹਨਾਂ ਕਿਹਾ ਕਿ ਸਿੱਖ ਰਾਜਨੀਤੀ ਹਮੇਸ਼ਾ ਸਰਬੱਤ ਦੇ ਭਲੇ ਦੀ ਹੀ ਗੱਲ ਕਰਦੀ ਹੈ।